ਹੈਲੋ ਜੀ, ਸਤਿ ਸ਼੍ਰੀ ਅਕਾਲ। The Classy Collection Lehragaga ਵੱਲੋਂ ਨਵਰਾਤਰਿਆਂ ਦੇ ਉੱਪਰ ਸਪੈਸ਼ਲ ਸੇਲ ਲਗਾ ਦਿੱਤੀ ਹੈ ਜੀ। ਨੌਂ ਨਰਾਤੇ ਮੀਨਜ਼ 9 ਦਿਨ ਇਹ ਸੇਲ ਲੱਗੂਗੀ, ਜਿਸ ਦੇ ਵਿੱਚ ਤੁਸੀਂ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਸੂਟ ਵੱਡੇ ਡਿਸਕਾਊਂਟ ਤੇ ਤੁਸੀਂ ਬਾਏ ਕਰ ਸਕਦੇ ਹੋ। ਇਹ ਆਨਲਾਈਨ ਤੇ ਆਫਲਾਈਨ ਦੋਨੋਂ ਵੇ ਦੇ ਵਿੱਚ ਸੇਲ ਰਹੂਗੀ। ਆਨਲਾਈਨ ਆਪਾਂ ਸ਼ਾਮ ਨੂੰ ਡੇਲੀ 8:15 ਵਜੇ ਲਾਈਵ ਹੋ ਕੇ ਵੀ ਤੁਹਾਨੂੰ ਇਹ ਸੂਟ ਸੇਲ ਕਰਾਂਗੇ ਤੇ ਡੇਲੀ ਜੋ ਦਿਨ ਵਾਲੀ 11 ਵਜੇ ਵਾਲੀ ਵੀਡੀਓ ਹੈ, ਉਹਦੇ ਵਿੱਚ ਵੀ ਡੇਲੀ ਆਫਰ ਆਉਂਦੇ ਰਹਿਣਗੇ। ਤੇ ਆਫਲਾਈਨ ਤੁਸੀਂ ਜਦੋਂ ਮਰਜ਼ੀ ਆਪਣੇ ਬੁਟੀਕ ਲਹਿਰਾ ਗਾਗਾ ਤੇ ਆ ਕੇ ਆਪਣੀ ਪਸੰਦ ਦੇ ਹੈਵੀ, ਲਾਈਟ, ਹਰ ਤਰ੍ਹਾਂ ਦੇ ਸੂਟ ਫੁੱਲੀ ਡਿਸਕਾਊਂਟ ਤੇ ਲੈ ਜਾ ਸਕਦੇ ਹੋ। ਤੇ ਆਨਲਾਈਨ ਸ਼ਾਪਿੰਗ ਵਾਲਿਆਂ ਲਈ ਮਤਲਬ ਕਿ ਜੋ ਆਫਰ ਰਹਿਣਗੇ, ਉਹੀ ਆਫਲਾਈਨ ਵਾਲਿਆਂ ਲਈ ਵੀ ਰਹਿਣਗੇ। ਹਰ ਰੋਜ਼ ਕੋਈ ਨਾ ਕੋਈ ਆਫਰ ਆਊਗਾ, ਕੋਈ ਨਾ ਕੋਈ ਗਿਫਟ ਹੈਂਪਰ ਆਊਗਾ। ਤਾਂ ਸਾਡਾ ਚੈਨਲ ਦਾ ਕਲਾਸੀ ਕਲੈਕਸ਼ਨ YouTube ਦੇ ਉੱਪਰ ਹੈ ਜੀ, ਦਾ ਕਲਾਸੀ ਕਲੈਕਸ਼ਨ, ਉਹਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰਾਂ ਤੱਕ ਵੀ ਅਪਡੇਟ ਪਹੁੰਚ ਸਕੇ। ਤੇ ਜੇਕਰ ਤੁਸੀਂ ਇੰਸਟਾ ਤੇ ਫੋਲੋ ਕਰਦੇ ਹੋ ਤਾਂ ਦਾ ਕਲਾਸੀ ਕਲੈਕਸ਼ਨ 1 ਆਪਣਾ ਚੈਨਲ ਹੈ। ਜੇਕਰ ਤੁਸੀਂ ਸਾਨੂੰ ਫੇਸਬੁੱਕ ਤੇ ਫੋਲੋ ਕਰਦੇ ਹੋ ਤਾਂ ਦਾ ਕਲਾਸੀ ਕਲੈਕਸ਼ਨ ਚੈਨਲ ਹੈ। ਤਾਂ ਤੁਸੀਂ ਨਵਰਾਤਰੇ ਸਪੈਸ਼ਲ ਡਿਸਕਾਊਂਟ ਸੇਲ ਦੇ ਵਿੱਚ ਬਹੁਤ ਹੀ ਘੱਟ ਪੈਸੇ ਦੇ ਵਿੱਚ ਬਹੁਤ ਸੋਹਣੀ ਸ਼ਾਪਿੰਗ ਕਰ ਸਕਦੇ ਹੋ। ਤਾਂ ਦਾ ਕਲਾਸੀ ਕਲੈਕਸ਼ਨ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।